ਤਾਨੀ ਸਾਹਿਬ ਕੁਝ ਨੀਚੇ ਕਰ ਲੈ ਥੋੜਾ ਸਾਡੀ ਬਹੁਤ ਹੀ ਸਰਕਾਰ ਜੋ ਫਸਦੀ ਨੇ ਨੇਖ ਨੇ ਕੋਰਸਿਕ ਨੇ ਨੇਤ ਨੇ ਮੀਤ ਮਾਰਤਾ ਜਿਹੜੀ ਦੇਖੋ ਵਾਲੇ ਇੱਕ ਬਾਹ ਜਿੱਦੀ ਦੇਖ ਹੈ ਇਹ ਜਿਹੇ ਲੋਕਾਂ ਦੇ ਸ਼ਰਮ ਨੂੰ ਦੁਬਾਰਾ ਬਦਦਕ ਮੈਂ ਕਿ ਨੂੰ ਸੀ ਇਹ ਕਾਲ ਤੱਕ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਕ੍ਰੀਸਿੰਗ ਦੀ ਪੋਲਿਟਿਕਲ ਸਟੇਟਾਂ ਦੇ ਉੱਤੇ ਬਿਆਨਬਾਜ਼ੀ ਕਰ ਰਿਹਾ ਸ਼ੋਮਨੀ ਕਲਗਲਵਾਰੀ ਆ ਐਸਜੀਪੀਸੀ ਬਾਰੇ ਉਹਦੇ ਬਾਰੇ ਕੀ ਦਿੱਤੀ ਆਜ਼ਾਦ ਨੇ ਉਹ ਇਹਦਾ ਜਾਪ ਹੋ ਰਿਹਾ ਸਕਦੇ ਉਹ ਆਜ਼ਾਦ ਆ ਅ ਦੇਖੋ ਸਾਹਿਬ ਉਹ ਇਹ ਜੀਚੇ ਕਰ ਲੈਣਾ ਥੋੜਾ ਸਾਡੀ ਬਹੁਤੀ ਸਰਕਾਰ ਜੋ ਖਸ ਦੀ ਨੇ ਲੇਖ ਨੇ ਬੁਰਖ ਨੇ ਬਿੱਤ ਨੇ ਮੀਤ ਮਾਸਾਰ ਚੰਗੀ ਦੇਖ ਵਾਲੇ ਬਹੁਤ ਵੱਡੇ ਇਨਸਾਨ ਨੇ ਔਰ ਗੁਰੂ ਸਾਹਿਬ ਨੇ ਬਹੁਤ ਦੇਰ ਬਾਅਦ ਵਰਤਿ ਕਿਰਪਾ ਕੀਤੀ ਆ ਦੇਮਾ ਦਸਿਆ ਪ੍ਰਧਾਨ ਜੀ ਨੇ ਕਿ 36 37 ਸਾਲ ਦੇ ਬਾਅਦ ਜਿਹੜਾ ਘਰ ਦੇ ਵਿੱਚ ਬਰਾਉਣ ਖੁਦ ਸਾਹਿਬ ਨੇ ਬਖਸ਼ੀ ਹੈ ਪੁੱਤ ਦੀ ਰਾਤ ਬਖਸ਼ੀ ਹੈ ਉਹਦੇ ਵਧਾਈ ਦੇਣ ਵਾਸਤੇ ਅੱਜ ਅਸੀਂ ਪਰਿਵਾਰਕ ਤੌਰ ਤੇ ਮਾਨਯੋਗ ਪ੍ਰਧਾਨ ਸਾਹਿਬ ਦੇ ਗ੍ਰੈਡਿੰਗ ਤੇ ਪਹੁੰਚੇ ਸੀ। ਉਸ ਸੀਫੇ ਤੇ ਬਾਰਤਾਲਾ ਪਈ ਅੱਜ ਅਸੀਂਫੇ ਤੇ ਕੋਈ ਬਾਰਤਾਲਾ ਪਈ। ਅ ਦੇਖੋ ਬੇਤੀ ਬੇਤੀਆਂ ਕੇ ਜੀਆਂ ਜਿਹੜੇ ਦੇਖ ਵਾਲੇ ਪ੍ਰਧਾਨ ਜੀ ਦੇ ਦੇਖ ਹੈ ਇਹ ਜਿਹੇ ਲੋਕਾਂ ਦੇ ਸ਼ਰਮ ਨੂੰ ਦੁਬਾਰਾ ਪ੍ਰਬੰਧਕ ਕਮੇਟੀ ਨੂੰ ਸੀ ਇਹ ਅਕਾਲ ਤਖਤ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਔਰ ਇਹ ਜੋ ਗੁਰਸੇ ਜਿਹੜੇ ਨੇ ਉਹਦਾ ਹੋਣਾ ਬੜਾ ਜ਼ਰੂਰੀ ਹੈ ਜੇ ਫਿਰ ਸਾਹਿਬ ਜਿਹੜੀ ਪਾਣੀ ਐਮਰੀ ਕਮੇਟੀ ਨਹੀਂ ਕਹਾਨੂੰ ਕਿੱਥੀ ਸੋਚ ਬਸ ਵਿਚਾਰ ਰਹੇ ਹਾਂ ਜਿੰਨਾ ਹਰਪ੍ਰੀਤ ਸਿੰਘ ਦੀ ਪੋਲਿਟਿਕਲ ਸਟੇਟਾਂ ਦੇ ਉੱਤੇ ਬਿਆਨਬਾਜ਼ੀ ਕਰ ਰਿਹਾ ਸ਼ੋਮਨੀ ਕਲਗਲ ਬਾਰੀ ਆ ਐਚਪੀਸੀ ਬਾਰੇ ਉਹਦੇ ਬਾਰੇ ਕੀ ਕੀ ਆਜ਼ਾਦ ਨੇ ਉਹ ਇਹਦਾ ਜਵਾਬ ਦੇ ਸਕਦੇ ਨੇ ਉਹ ਆਜ਼ਾਦ ਆ ਦੇਖੋ ਤੁਹਾਨੂੰ ਸਾਹਿਬ ਕੋਈ ਨੀਂਹੇ ਕਰ ਲੈ ਥੋੜਾ ਸਾਡੀ ਬਹੁਤੀ ਸਰਕਾਰ ਜੋ ਖਸਤੀ ਨੇ ਨੇਕ ਨੇ ਗੁਰਸੇ ਨੇ ਬੇਤ ਨੇ ਵੀ ਹਮਾਰਾ ਜਿੰਦੀ ਦੇਖ ਵਾਲੇ ਬਹੁਤ ਵੱਡੇ ਇਨਸਾਨ ਨੇ ਔਰ ਗੁਰੂ ਸਾਹਿਬ ਨੇ ਬਹੁਤ ਦੇਰ ਬਾਅਦ ਪਰਵਾਰਕ ਕਿਰਪਾ ਕੀਤੀ ਹੈ ਜਿਵੇਂ ਦੱਸਿਆ ਪ੍ਰਧਾਨ ਜੀ ਨੇ ਕਿ 36 37 ਸਾਲ ਦੇ ਬਾਅਦ ਜਿਹੜਾ ਘਰ ਦੇ ਵਿੱਚ ਘਰਉਣ ਖੁਦ ਸਾਹਿਬ ਨੇ ਬਖਸ਼ੀ ਹੈ ਪੁੱਤ ਦੀ ਰਾਤ ਬਖਸ਼ੀ ਹੈ ਉਹਦੀ ਵਧਾਈ ਦੇਣ ਵਾਸਤੇ ਅੱਜ ਅਸੀਂ ਪਰਿਵਾਰਕ ਤੌਰ ਤੇ ਮਾਨ ਜੋਗ ਪ੍ਰਧਾਨ ਸਾਹਿਬ ਦੇ ਗ੍ਰੈਡਿੰਗ ਤੇ ਪਹੁੰਚੇ ਸੀ। ਅਸੀਂ ਖੇਤੇ ਬਤਾਲਾ ਪਈ ਅੱਜ ਅਸੀਂ ਖੇਤੇ ਕੋਈ ਬਤਾਲਾ ਪਈ। ਅ ਦੇਖੋ ਬੇਤੀ ਬੇਤੀਆਂ ਕੇ ਜੀਆਂ ਜਿਹੜੇ ਦੇਖ ਵਾਲੇ ਪ੍ਰਧਾਨ ਜੀ ਦੇ ਦੇਖ ਹੈ ਇਹ ਜਿਹੇ ਲੋਕਾਂ ਦੇ ਸ਼ਰਮ ਨੂੰ ਦੁਬਾਰਾ ਪ੍ਰਬੰਧਕ ਕਮੇਟੀ ਨੂੰ ਸੀ ਇਹ ਅਕਾਲਤ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਔਰ ਇਹ ਜੋ ਗੁਰਸੇ ਜਿਹੜੇ ਤੋਂ ਬਣਾ ਹੋਣਾ ਬੜਾ ਜ਼ਰੂਰੀ ਹੈ ਜੇ ਫਿਰ ਸਰ ਜੀ ਪਾਣੀ ਮੈਮਰੀ ਕਮੇਟੀ ਨਾਲੋਂ ਕਿੱਥੀ ਸੌਫਟ ਕੀ ਐਕਸ਼ਨ ਲੈ ਬਸ ਵਿਚਾਰ ਰਹੇ ਹਾਂ ਜਿੰਨਾ ਹਰਪ੍ਰੀਤ ਸਿੰਘ ਦੀ ਪੋਲਿਟਿਕਲ ਸਟੇਜਾਂ ਦੇ ਉੱਤੇ ਬਿਆਨਬਾਜ਼ੀ ਕਰ ਰਿਹਾ ਸ਼ੋਮਨੀ ਕਲਗਲਵਾ ਰਹੀ ਆ ਐਚਪੀਸੀ ਬਾਰੇ ਉਹਦੇ ਬਾਰੇ ਕੀ ਕੀਤੀ ਆ ਆਜ਼ਾਦ ਨੇ ਉਹ ਇਹਦਾ ਜੱਬ ਹੋ ਜਾ ਸਕਦੇ ਉਹ ਆਜ਼ਾਦ ਨੇ